ਹੁੰਦੀਆਂ। ਇਸ ਮੂਲ ਨੂੰ ਸਮਝੇ ਤੋਂ ਬਗੈਰ ਅਸੀਂ ਅੱਜ ਕੱਲ੍ਹ ਦੇ ਹਾਲਾਤ ਨੂੰ ਸਮਝ ਨਹੀਂ ਸਕਦੇ। ਤੇ ਇਸ ਵਾਸਤੇ ਇਹ ਤਾਕਤਾਂ ਆਪਣੀ ਫੌਜੀ ਤਾਕਤ 'ਚ ਬੇਥਾਹ ਵਾਧਾ ਕਰਦੀਆਂ ਤੇ ਇਹ ਤਾਕਤਾਂ ਸਾਡੇ ਵਰਗੇ ਮੁਲਕਾਂ 'ਚ ਇਹੋ ਜਿਹੀਆਂ ਹਕੂਮਤਾਂ ਸਥਾਪਿਤ ਕਰਦੀਆਂ, ਜਿਹੜੀਆਂ ਹਕੂਮਤਾਂ ਇਹਨਾਂ ਦੀ ਲੁੱਟ 'ਚ ਸਹਾਈ ਹੋਣ, ਤੇ ਇਹਨਾਂ ਹਕੂਮਤਾਂ ਨੂੰ ਬਣਾਉਣ ਵਾਲੇ ਜਿਹੜੇ ਇੱਥੋਂ ਦੇ ਵੱਡੇ ਸਰਮਾਏਦਾਰ ਹੈ ਜਾਂ ਵੱਡੇ ਜਾਗੀਰਦਾਰ ਹੈ, ਉਹ ਉਹਨਾਂ ਦੇ ਸਿਰ ਤੇ ਤੇ ਸਾਡੀ ਹਕੂਮਤ ਦੇ ਸਿਰ ਤੇ ਆਪਣੇ ਮੁਨਾਫੇ ਵਧਾ ਕੇ ਆਪਣੇ ਆਪ ਨੂੰ ਲਗਾਤਾਰ ਤਕੜਾ ਕਰਦੇ ਨੇ। ਇਹੀ ਕਾਰਨ ਹੈ ਕਿ ਅੱਜ ਦੁਨੀਆ ਭਰ ਦੇ ਵਿੱਚ, ਜੇ ਹਿੰਦੁਸਤਾਨ ਸ਼ਾਮਲ ਹੈ, ਉਹਦੇ ਦੌਲਤ ਦੀ ਵੰਡ ਕੁਝ ਇਸ ਤਰ੍ਹਾਂ ਹੈਗੀ ਹੈ ਕਿ ਜਿਹੜੇ ਇੱਕ ਪਰਸੈਂਟ ਲੋਕ ਹੈ ਸਾਰੀ ਦੁਨੀਆ 'ਚ, ਸਿਰਫ ਇੱਕ ਫੀਸਦੀ, ਉਹਨਾਂ ਕੱਲਿਆਂ ਦੇ ਕੋਲ ਪੰਜਾਹ ਸੱਠ ਪਰਸੈਂਟ ਤੋਂ, ਪੰਜਾਹ ਸੱਠ ਫੀਸਦੀ ਤੋਂ ਜ਼ਿਆਦਾ ਦੌਲਤ ਉਹਨਾਂ।